ਤਾਂ ਜਲੰਧਰ ਵੈਸਟ ਹਲਕੇ 'ਚ ਮੌਜੂਦ ਹਾਂ ਅਸੀਂ। ਡੋਰ ਟੂ ਡੋਰ ਕਾਂਗਰਸ ਦੇ ਆਗੂ ਜਾ ਰਹੇ ਨੇ Mamta Dutta ਜੀ, ਸਾਬਕਾ ਚੇਅਰਮੈਨ ਨੇ punjab ਦੇ, punjab ਸਰਕਾਰ ਦੇ ਵਿੱਚ ਰਹੇ ਨੇ ਔਰ punjab ਪ੍ਰਦੇਸ਼ ਮਹਿਲਾ ਕਾਂਗਰਸ ਦੇ ਪ੍ਰਧਾਨ ਨੇ ਔਰ ਜਲੰਧਰ ਹਲਕੇ 'ਚ ਹੁਣ ਜੋ ਡਿਊਟੀ ਲੱਗੀ ਹੈ। ਤਾਂ ਮਮਤਾ ਜੀ, ਲੋਕਾਂ ਦੇ ਨਾਲ ਜਾ ਰਹੇ ਹੋ, ਖਾਸ ਤੌਰ ਤੇ ਮੈਂ ਮਹਿਲਾਵਾਂ ਦੀ ਗੱਲ ਕਰਨੀ ਚਾਹਾਂਗਾ, ਲੋਕਾਂ ਨੂੰ ਮਿਲ ਰਹੇ। ਇੱਕ ਤਾਂ ਅੰਮ੍ਰਿਤਾ ਵੜਿੰਗ ਜੀ ਨੇ, ਤੁਹਾਡੇ ਕੈਂਡੀਡੇਟ ਵੀ ਜਿਹੜੇ ਨੇ ਉਹ ਇੱਕ ਔਰਤ ਨੇ, ਮਹਿਲਾ ਨੇ ਉਹ ਵੀ। ਤਾਂ ਕੀ ਮਹਿਲਾਵਾਂ ਦੀਆਂ ਕੀ ਭਾਵਨਾਵਾਂ ਨੇ, ਕੀ ਕਹਿ ਰਹੀਆਂ, ਪਾਉਣੀ ਕਾਂਗਰਸ ਨੂੰ ਵੋਟ ਜੀ?
ਬਿਲਕੁਲ ਜੀ, ਬਿਲਕੁਲ, 100%। ਅਸੀਂ ਜਿੱਥੇ ਵੀ ਜਾਂਦੇ ਹਾਂ, ਸਾਨੂੰ ਹਰ ਕੋਈ ਭੈਣ ਜਿਹੜੀ ਹੈ ਬੜੇ ਰਿਸਪੌਂਸ ਦੇ ਰਹੇ ਨੇ ਔਰ ਖਾਸ ਕਰਕੇ ਸਾਨੂੰ, ਅਸੀਂ ਹਮੇਸ਼ਾ ਸਭ ਨੂੰ ਪਤਾ ਹੈ ਕਿ ਕਾਂਗਰਸ ਪਾਰਟੀ ਨੇ ਹਮੇਸ਼ਾ ਹੀ ਮਹਿਲਾ ਨੂੰ ਮਾਨ ਤੇ ਸਨਮਾਨ ਦਿੱਤਾ ਔਰ ਬੜੀ ਜ਼ਿਆਦਾ ਹੀ ਐਕਸਾਈਟਮੈਂਟ ਹੈ ਸਾਰੀਆਂ ਸਾਡੀਆਂ ਭੈਣਾਂ ਦੇ ਵਿੱਚ। ਜਦੋਂ ਵੀ ਅਸੀਂ ਡੋਰ ਟੂ ਡੋਰ ਜਾ ਰਹੇ ਹਾਂ, ਸਾਨੂੰ ਬੜਾ ਅੱਛਾ ਰਿਸਪੌਂਸ ਮਿਲ ਰਿਹਾ।
ਜੀ, ਕਾਂਗਰਸ ਪਾਰਟੀ ਦਾ ਮੁਕਾਬਲਾ ਮਮਤਾ ਜੀ ਕਿਸ ਨਾਲ ਦੇਖਦੇ ਹੋ? ਤੁਹਾਨੂੰ ਲੱਗਦਾ ਕਿ ਜਿਵੇਂ ਦਾਅਵਾ ਕਰ ਰਹੇ ਸੀਐਮ ਸਾਹਿਬ, ਰਾਤ ਕਹਿ ਰਹੇ ਸੀ ਕਿ ਹੋਰ ਕੋਈ ਪਾਰਟੀ ਮੁਕਾਬਲੇ 'ਚ, ਤੁਹਾਨੂੰ ਲੱਗਦਾ ਕਾਂਗਰਸ ਮੁਕਾਬਲੇ ਦੇ ਵਿੱਚ ਹੈ? ਜੇ ਹੈ ਤਾਂ ਕੋਈ ਜਿੱਤਣ ਦੀ ਪੋਜੀਸ਼ਨ 'ਚ ਹੈ ਜੀ?
ਬਿਲਕੁਲ ਜੀ, ਅਸੀਂ ਕਿਸੇ ਦੇ ਨਾਲ ਮੁਕਾਬਲਾ ਨਹੀਂ ਕਰ ਰਹੇ। ਸਾਡੀ ਕਾਂਗਰਸ ਪਾਰਟੀ ਬੜੇ ਅੱਛੀ ਲੀਡ ਦੇ ਨਾਲ ਜਿੱਤੇਗੀ, ਸਾਨੂੰ ਪੂਰਾ ਕੌਨਫੀਡੈਂਸ ਹੈ। ਔਰ ਜਿਹੜਾ ਅਸੀਂ ਡੋਰ ਟੂ ਡੋਰ ਜਾ ਰਹੇ ਹਾਂ, ਸਾਨੂੰ ਉਹਦੇ ਤੋਂ ਬੜਾ ਹੀ ਅੱਛਾ ਹੁੰਗਾਰਾ ਮਿਲ ਰਿਹਾ ਹੈ, ਬੜਾ ਅੱਛਾ ਰਿਸਪੌਂਸ ਮਿਲ ਰਿਹਾ ਹੈ। ਹਰ ਕੋਈ ਜਿਹੜਾ ਬੜਾ ਹੀ ਜ਼ਿਆਦਾ ਐਕਸਾਈਟਮੈਂਟ ਹੈ ਸਾਰਿਆਂ ਦੇ ਵਿੱਚ। ਬੜੀ ਅੱਛੀ ਲੀਡ ਦੇ ਨਾਲ ਸਾਡਾ ਜਿਹੜਾ ਕਾਂਗਰਸ ਪਾਰਟੀ ਦੇ ਕੈਂਡੀਡੇਟ ਹੈ ਸੁਰਿੰਦਰ ਕੌਰ ਜੀ, ਔਰ ਜਿਹੜੇ ਜੇ ਜਿੱਤਣਗੇ।
ਤੁਸੀਂ ਵੀ ਸ਼ਹਿਰ ਦੇ ਰਹਿਣ ਵਾਲੇ, ਅੰਮ੍ਰਿਤਸਰ ਸ਼ਹਿਰ ਦੀ ਸਿਆਸਤ ਕਰਦੇ ਹੋ, ਜਲੰਧਰ ਸ਼ਹਿਰ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਬੇਸਿਕ ਸਹੂਲਤਾਂ ਲੋਕਾਂ ਦੇ ਕਾਰਪੋਰੇਸ਼ਨ ਜਾਂ ਸਰਕਾਰ ਦੇ ਪਾਈ ਆ, ਜਾਂ ਲੋਕ ਮੁਸ਼ਕਲਾਂ ਦੀ ਗੱਲ ਕਰਦੇ ਨੇ ਇੱਥੇ ਜੀ?
ਬਿਲਕੁਲ ਜੀ, ਇਹ ਗੱਲ ਤੇ ਸਾਨੂੰ ਬੜੇ ਦੁੱਖ ਨਾਲ ਹੀ ਕਹਿਣਾ ਪੈ ਰਿਹਾ ਕਿ ਕੋਈ ਵੀ ਜਿਹੜਾ ਸੁਵਿਧਾ ਨਹੀਂ ਮਿਲੀ ਹੈ। ਜਿੱਥੇ ਅਸੀਂ ਜਾਂਦੇ ਹਾਂ, ਉੱਥੇ ਪਾਣੀ ਦੀ ਬੜੀ ਪ੍ਰੋਬਲਮ ਹੈ। ਅਸੀਂ ਗਏ ਸੀ ਟੈਗੋਰ ਐਵਨਿਊ ਵਿੱਚ, ਉੱਥੇ ਇੰਨੀ ਜ਼ਿਆਦਾ ਪਾਣੀ ਦੀ ਪ੍ਰੋਬਲਮ ਹੈ। ਜਿਹੜਾ ਗਣੇਸ਼ ਨਗਰ ਹੈ, ਉੱਧਰ ਕਈ ਜਗ੍ਹਾ ਦੇ ਉੱਤੇ ਸੀਵਰੇਜ ਦੀ ਪ੍ਰੋਬਲਮ ਹੈ, ਪਾਣੀ ਗਲੀਆਂ ਦੇ ਵਿੱਚ ਖੜਾ ਹੋਇਆ ਹੋਇਆ, ਉਹਨਾਂ ਨੂੰ ਪੀਣ ਵਾਲੇ ਪਾਣੀ ਦੀ ਬਹੁਤ ਮੁਸ਼ਕਲ ਹੈ। ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਪ੍ਰੋਬਲਮਸ ਇਹ ਆਈਆਂ ਨੇ, ਬਿਲਕੁਲ ਗਵਰਨਮੈਂਟ ਨੇ ਕਹਿੰਦੇ ਬਿਲਕੁਲ ਕੋਈ ਧਿਆਨ ਨਹੀਂ ਦਿੱਤਾ ਕੋਈ ਵੀ। ਜਿਹੜਾ ਲੋਕ ਇਸ ਗੱਲ ਤੋਂ ਬਹੁਤ ਪਰੇਸ਼ਾਨ ਨੇ, ਜਿਹੜੀਆਂ ਸਾਨੂੰ ਇਹ ਦਿੱਕਤਾਂ ਦੇ ਨਜ਼ਰ ਆਈਆਂ ਨੇ ਇੱਥੇ।
ਮਮਤਾ ਜੀ, ਇੱਕ ਸਵਾਲ ਮੈਂ ਦੱਸਿਓ, ਭਾਰਤੀ ਜਨਤਾ ਪਾਰਟੀ ਇਸ ਹਲਕੇ ਦੇ ਵਿੱਚ ਦੂਸਰੇ ਨੰਬਰ ਤੇ ਰਹੀ ਆ, ਭਾਜਪਾ ਦਾ ਇੱਥੇ ਆਧਾਰ ਕਿਵੇਂ? ਕਿਉਂਕਿ ਸ਼ਹਿਰੀ ਹਲਕਾ ਹੈ, ਸ਼ਹਿਰ ਦੇ ਇੱਥੋਂ ਬੀਜੇਪੀ ਦੋ ਤਿੰਨ ਵਾਰੀ ਜਿੱਤੀ ਵੀ ਆ। ਭਾਰਤੀ ਜਨਤਾ ਪਾਰਟੀ ਦੀ ਪੋਜੀਸ਼ਨ ਕੀ ਦੇਖਦੇ ਹੋ ਤੁਸੀਂ?
ਦੇਖੋ ਜੀ, ਅਸੀਂ ਤਾਂ ਸਿਰਫ ਆਪਣੀ ਪੋਜੀਸ਼ਨ ਦੇਖ ਰਹੇ ਹਾਂ। ਸਾਡੀ ਕਾਂਗਰਸ ਪਾਰਟੀ ਦੀ ਪੋਜੀਸ਼ਨ ਜਿਹੜੀ ਹੈ ਬਹੁਤ ਅੱਛੀ ਹੈ, ਕਿਉਂਕਿ ਸਾਨੂੰ ਅੱਜ ਬਹੁਤ ਦਿਨ ਹੋ ਗਏ ਨੇ, ਅਸੀਂ ਸਵੇਰ ਤੋਂ ਸ਼ਾਮ ਤੱਕ ਜਿਹੜਾ ਡੋਰ ਟੂ ਡੋਰ ਜਾ ਰਹੇ ਹਾਂ। ਇਹ ਕਿਉਂਕਿ ਕਹਿੰਦੇ ਕਿ ਜਿਹੜਾ ਪਬਲਿਕ ਦਾ ਜਿਹੜਾ ਕਹਿਣਾ ਹੁੰਦਾ ਨਾ, ਉਹ ਸੱਚਾ ਹੁੰਦਾ। ਅਸੀਂ ਪਬਲਿਕ ਦੇ ਵਿੱਚ ਰਹਿੰਦੇ ਹਾਂ, ਸਭ ਕੋਲ ਜਾ ਕੇ ਉਹਨਾਂ ਦੀਆਂ ਜਿਹੜੀਆਂ ਗੱਲਾਂ ਪੁੱਛਦੇ ਹਾਂ, ਸੁਣਦੇ ਹਾਂ। ਉਹ ਸਾਰੇ ਜਿਹੜੇ ਆ ਕਾਂਗਰਸ ਪਾਰਟੀ ਨੂੰ ਪੂਰਾ ਸਪੋਰਟ ਕਰ ਰਹੇ ਨੇ।
ਤੇ ਕੀ ਲੱਗਦਾ ਕਾਂਗਰਸ ਪਾਰਟੀ ਦੇ ਕਿੰਨੇ ਮਾਰਜਨ ਨਾਲ ਜਿੱਤੇਗੀ, ਜੇ ਤੁਸੀਂ ਇਹ ਗੱਲ ਕਹਿੰਦੇ ਹੋ?
ਕਾਂਗਰਸ ਪਾਰਟੀ ਬੜੇ ਅੱਛੇ ਮਾਰਜਨ ਦੇ ਨਾਲ ਜਿੱਤੇਗੀ, ਅਸੀਂ ਤੁਹਾਨੂੰ ਇਹ ਜਿਹੜਾ ਯਕੀਨ ਦਿਵਾਉਂਦੇ ਹਾਂ।
Thank you ਜੀ। ਤਾਂ ਇਹ Mamta Dutta, ਜਿਹੜੇ punjab ਪ੍ਰਦੇਸ਼ ਮਹਿਲਾ ਕਾਂਗਰਸ ਦੇ ਪ੍ਰਧਾਨ ਨੇ ਔਰ ਜਲੰਧਰ ਦੇ ਵਿੱਚ ਜਿਹੜੇ ਆਗੂ ਲਗਾਤਾਰ ਡਟੇ ਹੋਏ ਨੇ ਉਹਨਾਂ ਦੇ ਵਿੱਚ ਇੱਕ ਨੇ, ਲਗਾਤਾਰ ਪ੍ਰੋਗਰਾਮ ਬਣਾ ਰਹੇ ਨੇ। ਤਾਂ ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ, ਦਾਅਵਾ ਉਹਨਾਂ ਨੇ ਇਹੋ ਕੀਤਾ ਕਿ ਕਾਂਗਰਸ ਪਾਰਟੀ ਇਹ ਸੀਟ ਜਿਹੜੀ ਵੱਡੇ ਮਾਰਜਨ ਨਾਲ ਜਿੱਤੇਗੀ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, dainiksavera TV, Jalandhar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।